ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੇ ਅੱਜ ਵਾਲੀ ਵੀਡੀਓ ਬਈ ਬਾਹਲੀ ਕੰਮ ਦੀ ਵੀਡੀਓ ਆ, ਸਾਰੀ ਵੀਡੀਓ ਜ਼ਰੂਰ ਦੇਖ ਲਿਓ, ਕਿਉਂਕਿ ਪਹਿਲਾਂ ਆਪਾਂ ਦੂਜੀਆਂ ਵੀਡੀਓ ਪਾਉਂਦੇ ਰਹਿੰਦੇ ਆ ਗਾਣਿਆਂ ਵਗੈਰਾ ਦੀਆਂ ਜਾਂ ਹੋਰ ਸੱਚੀਆਂ ਕਹਾਣੀਆਂ ਦੀਆਂ, ਪਰ ਅੱਜ ਵਾਲੀ ਵੀਡੀਓ ਸਪੈਸ਼ਲ ਹੈਗੀ ਆ ਮੇਰੇ ਕਿਸਾਨ ਭਰਾਵਾਂ ਲਈ ਬਈ, ਕਿਉਂਕਿ ਮੈਂ ਹੁਣ ਇਹ ਸੋਚਿਆ ਵੀ ਜੇ ਚਾਰ ਭਰਾ ਬਈ ਆਪਾਂ ਨੂੰ ਸੁਣਦੇ ਆ ਹਨਾ, ਤੇ ਕਿਉਂ ਨਾ ਆਪਾਂ ਆਪਦੇ ਕਿਸਾਨ ਭਰਾਵਾਂ ਨਾਲ ਉਹ ਜਾਣਕਾਰੀ ਸਾਂਝੀ ਕਰੀਏ ਜਿਹੜੀ ਕਿ ਆਪਾਂ ਆਪਦੇ ਖੇਤ ਦੇ ਵਿੱਚ ਵਰਤਦੇ ਆ। ਜਿਹੜੇ ਜਿਹੜੇ ਪ੍ਰੋਡਕਟ ਆਪਾਂ ਆਪਦੇ ਖੇਤ 'ਚ ਵਰਤਦੇ ਆ, ਉਹ ਸਾਰੇ ਪ੍ਰੋਡਕਟਾਂ ਦੀ ਹੁਣ ਬਈ ਮੈਂ ਵੀਡੀਓ ਪਾਇਆ ਕਰੂੰਗਾ, ਕਿਉਂਕਿ ਮੈਨੂੰ ਐਂ ਆ ਕਿ ਯਾਰ ਜਿਹੜੀ ਚੀਜ਼ ਆਪਾਂ ਆਪਦੇ ਖੇਤ 'ਚ ਵਰਤਦੇ ਆ, ਜਿਹੜੇ ਆਪਾਂ ਤਜਰਬੇ ਕੀਤੇ ਹੁੰਦੇ ਆ, ਵੀ ਉਹ ਤਜਰਬੇ ਆਪਾਂ ਕਿਸਾਨ ਭਰਾਵਾਂ ਨਾਲ ਸਾਂਝੇ ਕਰੀਏ। ਨਹੀਂ ਤੇ ਬਾਹਲੇ ਕਿਸਾਨ ਆਪਣੇ ਕੀ ਕਰਦੇ ਆ ਵੀ ਜਦੋਂ ਵੀ ਕੋਈ ਖੇਤ 'ਚ ਚੀਜ਼ ਪਾਉਣੀ ਹੁੰਦੀ ਜਾਂ ਜ਼ਿੰਕ ਪਾਉਣੀ ਹੁੰਦੀ ਜਾਂ ਕੋਈ ਵੀ ਚੀਜ਼ ਪਾਉਣੀ ਹੁੰਦੀ, ਆਪਾਂ ਭੱਜੇ ਜਾਂਦੇ ਆ ਸ਼ਹਿਰ, ਜਾ ਕੇ ਲਾਲਿਆਂ ਨੂੰ ਕਹਿੰਦੇ ਆ, ਹਾਂਜੀ ਦੱਸੋ ਜੀ, ਸਾਡੇ ਖੇਤ 'ਚ ਜ਼ਿੰਕ ਪਾਉਣੀ ਹੈ। ਉਹ ਕਦੇ ਕਿਹੜੀ ਜ਼ਿੰਕ ਚੁਕਾ ਦਿੰਦੇ ਆ, ਕਦੇ ਕਿਹੜੀ ਜ਼ਿੰਕ ਚੁਕਾ ਦਿੰਦੇ ਆ। ਉਹਨਾਂ ਨੇ ਸਿਰਫ ਬਈ ਆਪਦਾ ਫਾਇਦਾ ਦੇਖਣਾ ਹੁੰਦਾ ਵੀ ਸਾਨੂੰ 4 ਰੁਪਈਏ ਵੱਧ ਕਿਹੜੀ ਜ਼ਿੰਕ ਪਿੱਛੇ ਬਚਦੇ ਆ। ਪਰ ਆਪਣੇ ਕਿਸਾਨ ਵੀ ਤਜਰਬਾ ਬਹੁਤ ਘੱਟ ਕਰਦੇ ਆ। ਹੁਣ ਪਿਛਲੇ ਸਾਲ ਬਈ ਆਹ ਵਾਲੀ ਜੀਲੈਕਸ ਜਿਹੜੀ ਜ਼ਿੰਕ ਆ, ਮੈਂ ਇਹਦਾ ਤਜਰਬਾ ਕੀਤਾ ਸੀ 2 ਕਿੱਲਿਆਂ ਤੇ। ਬਾਕੀ ਸਾਰੇ ਖੇਤ ਨੂੰ ਜ਼ਿੰਕ ਕਿਸੇ ਹੋਰ ਕੰਪਨੀ ਦੀ ਪਾਈ ਸੀਗੀ, ਪਰ ਮੈਂ ਸਿਰਫ 2 ਕਿੱਲਿਆਂ ਨੂੰ ਜ਼ਿੰਕ ਪਾਈ ਸੀ ਜੀਲੈਕਸ, ਇਹ ਹੈਗੀ ਰਾਮਸਾਈਡ ਕੰਪਨੀ ਦੀ। ਜਿਹੜੇ ਬਈ 2 ਕਿੱਲਿਆਂ ਨੂੰ ਜ਼ਿੰਕ ਮੈਂ ਆਹ ਵਾਲੀ ਪਾਈ ਆ, ਉਹਦਾ ਜ਼ਿੰਕ ਦਾ ਰਿਜ਼ਲਟ ਬਹੁਤ ਵਧੀਆ ਮਿਲਿਆ, ਬਹੁਤ ਹੀ ਵਧੀਆ ਮਿਲਿਆ ਯਾਰ। ਹੁਣ ਇਸ ਵਾਰੀ ਮੈਂ ਇਹ ਸੋਚਿਆ ਵੀ ਆਹ ਜ਼ਿੰਕ ਮੈਂ ਹੁਣ ਸਾਰੇ ਖੇਤ ਨੂੰ ਪਾਉਂਗਾ ਬਈ। ਆ 5-6 ਕਿੱਲਿਆਂ ਨੂੰ ਇਹ ਜ਼ਿੰਕ ਅਸੀਂ ਪਾ ਵੀ ਦਿੱਤੀ ਹੈ, ਬਾਕੀ ਹੁਣ ਝੋਨਾ ਲੱਗੀ ਜਾਂਦਾ ਬਈ, ਉਸ ਤੋਂ ਬਾਅਦ ਇਹ ਜ਼ਿੰਕ ਪਾਵਾਂਗੇ ਜੀਲੈਕਸ, ਇਹ ਹੈਗੀ ਰਾਮਸਾਈਡ ਕੰਪਨੀ ਦੀ। ਜਿਵੇਂ ਮੰਨ ਲਓ ਆਹ ਪੱਤਿਆਂ ਦੇ ਧੱਬੇ ਧੁੱਬੇ ਪੈ ਜਾਂਦੇ ਆ, ਕਈ ਥਾਵਾਂ ਤੇ ਪੱਤੇ ਮਾੜੇ ਝੁਲਸਣ ਜਿਹੇ ਲੱਗ ਜਾਂਦੇ, ਤੋਂ ਮੁੜਨ ਜਿਹੇ ਲੱਗ ਜਾਂਦੇ ਆ, ਉੱਥੇ ਬਈ ਇਹਦਾ ਰਿਜ਼ਲਟ ਬਾਹਲਾ ਵਧੀਆ। ਜਿਵੇਂ ਮੰਨ ਲਾ ਰੇਤਲਾ ਵਾਹਣ ਹੋਵੇ, ਉੱਥੇ ਤਾਂ ਯਾਰ ਘੱਟੋ ਘੱਟ ਕਿੱਲੋ ਪਾਉਣੀ ਚਾਹੀਦੀ ਹੈ। ਜਿਹੜਾ ਚੀਕਣਾ ਚੂਕਣਾ ਵਾਹਣ ਹੋਵੇ ਜਾਂ ਦੂਜਾ ਹੋਵੇ ਹਨਾ, ਉਹਦੇ 'ਚ ਮੈਨੂੰ ਲੱਗਦਾ ਵੀ 600-700 ਗ੍ਰਾਮ ਉਹਦੇ 'ਚ ਬਹੁਤ ਆ। ਬੇਸ਼ੱਕ ਦੇਖਣ ਨੂੰ ਭਾਵੇਂ ਇਹ ਕਿੱਲੋ ਹੀ ਆ, ਆਪਾਂ ਕਹਿੰਦੇ ਯਾਰ ਆਪਣੇ ਕਿਸਾਨ ਭਰਾ ਬਾਹਲੇ ਐ ਕਹਿੰਦੇ ਯਾਰ ਕਿੱਲੋ ਨਾਲ ਕੀ ਬਣੂ, ਕਿੱਲੋ ਨਾਲ ਕੀ ਬਣੂ। ਉਹ ਭਰਾਵੋ, ਕਿੱਲੋ ਹੀ ਇਹ ਬੰਬ ਕੱਢ ਦਿੰਦੀ ਹੈ। ਹੁਣ ਜਿਹੜੀ ਆਪਾਂ ਦੂਜੀਆਂ ਜ਼ਿੰਕਾਂ ਲਿਆਉਂਦੇ ਆ, ਉਹ ਕੋਈ 15 ਕਿੱਲੋ ਪਾਈ ਜਾਂਦਾ, ਕੋਈ 7 ਕਿੱਲੋ ਪਾਈ ਜਾਂਦਾ, ਕੋਈ 10 ਕਿੱਲੋ ਪਾਈ ਜਾਂਦਾ। ਉਹਦੇ 'ਚ ਕਿਹਦਾ ਕੀ ਕੀ ਖੇਹ ਸਵਾਹ ਪਾਈ ਹੁੰਦੀ, ਆਪਾਂ ਨੂੰ ਇਸ ਗੱਲ ਦਾ ਕੀ ਪਤਾ ਬਈ। ਆਪਾਂ ਨੂੰ ਤਾਂ ਜਿਵੇਂ ਏਸੀਆਂ 'ਚ ਬੈਠੇ ਲਾਲੇ ਕਹਿ ਦਿੰਦੇ ਆ, ਆਪਾਂ ਲਿਆਉਂਦੇ ਆ, ਚੱਕ ਕੇ ਲਿਆ ਕੇ ਖੇਤ 'ਚ ਸਿੱਟ ਦਿੰਦੇ ਆ। ਪਰ ਪਿਛਲੀ ਵਾਰੀ ਮੈਂ ਤਜਰਬਾ ਕਰਕੇ ਦੇਖਿਆ ਸੀ, ਮੈਨੂੰ ਕਿਸੇ ਯਾਰ ਮਿੱਤਰ ਨੇ ਦੱਸਿਆ ਸੀ ਵੀ ਯਾਰ ਤੂੰ ਸਿਰਫ 2 ਕਿੱਲੇ ਨੂੰ ਪਾ ਕੇ ਦੇਖ ਆਹ ਵਾਲੀ ਜ਼ਿੰਕ। ਤਾਂ ਮੈਂ ਸਿਰਫ 2 ਕਿੱਲੇ ਨੂੰ ਜ਼ਿੰਕ ਪਾਈ ਸੀ ਪਿਛਲੇ ਸਾਲ, ਤੇ ਇਸ ਵਾਰੀ ਵੀ ਸਾਰੇ ਖੇਤ ਦੇ ਵਿੱਚ ਇਹ ਜ਼ਿੰਕ ਪਾਵਾਂਗੇ। ਇਹ ਰਾਮਸਾਈਡ ਕੰਪਨੀ ਦੀ ਹੈ, ਜੀਲੈਕਸ ਪੀ ਇਹਦਾ ਨਾਂ ਆ ਭਰਾਵੋ, ਤੇ ਬਹੁਤ ਵਧੀਆ ਚੀਜ਼ ਆ, ਇੱਕ ਵਾਰੀ ਵੀ ਵਰਤ ਕੇ ਜ਼ਰੂਰ ਦੇਖਿਓ। ਰੇਤਲੇ ਵਾਹਣ 'ਚ ਘੱਟੋ ਘੱਟ ਕਿੱਲੋ ਪਾਇਓ, ਕਿੱਲੋ ਤੋਂ ਘੱਟ ਨਾ ਪਾਇਓ। ਜਿਵੇਂ ਚੀਕਣਾ ਵਾਹਣ ਹੋਵੇ ਜਾਂ ਦੂਜਾ ਹਨਾ, ਉਹਦੇ 'ਚ ਮੰਨ ਲਓ 600-700 ਗ੍ਰਾਮ ਮੇਰੇ ਹਿਸਾਬ ਨਾਲ ਬਹੁਤ ਆ। ਬਾਕੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਵੱਧ ਤੋਂ ਵੱਧ ਕਿਸਾਨ ਭਰਾਵਾਂ ਤੱਕ ਵੀਡੀਓ ਪਹੁੰਚੇ, ਕਿਉਂਕਿ ਬਈ ਆਪਣਾ ਹੀ ਮਕਸਦ ਆ ਕਿ ਪਹਿਲੀ ਗੱਲ ਤਾਂ ਸਾਰੇ ਹੀ ਭਰਾ ਵੀਡੀਓ ਪਾ ਕੇ ਜ਼ਰੂਰ ਦੱਸਿਆ ਕਰੋ ਜਿਹੜੇ ਜਿਹੜੇ ਪ੍ਰੋਡਕਟ ਤੁਸੀਂ ਖੇਤਾਂ 'ਚ ਵਰਤਦੇ ਹੋ ਹਨਾ, ਕਿਉਂਕਿ ਕੋਈ ਭਰਾ ਕਿਹੜਾ ਪ੍ਰੋਡਕਟ ਵਰਤਦਾ ਹੈ, ਕੋਈ ਕਿਹੜਾ ਵਰਤਦਾ ਹੈ, ਹਨਾ, ਵੀ ਜਿਹਦਾ ਰਿਜ਼ਲਟ ਵਧੀਆ ਮਿਲਦਾ ਉਹ ਆਪਦੇ ਕਿਸਾਨ ਭਰਾਵਾਂ ਨੂੰ ਜ਼ਰੂਰ ਦੱਸਿਆ ਕਰੋ, ਤਾਂ ਕਿ ਕਿਸਾਨ ਭਰਾਵਾਂ ਦੀ ਜਿਹੜੀ ਲੁੱਟ ਹੁੰਦੀ ਆ, ਉਸ ਲੁੱਟ ਤੋਂ ਕਿਸਾਨ ਭਰਾ ਬਚ ਜਾਣ। ਹੁਣ ਏਸੀਆਂ 'ਚ ਬੈਠੇ ਹੁੰਦੇ ਆ ਲਾਲੇ, ਆਪਾਂ ਜਾ ਕੇ ਉਹਨਾਂ ਨੂੰ ਪੁੱਛਦੇ ਆ ਜੀ, ਹਾਂਜੀ ਦੱਸੋ ਵੀ ਅਸੀਂ ਕਿਹੜੀ ਜ਼ਿੰਕ ਪਾਈਏ, ਕਿਹੜਾ ਪ੍ਰੋਡਕਟ ਪਾਈਏ। ਬਈ ਉਹਨਾਂ ਨੂੰ ਕੀ ਪਤਾ? ਜਦੋਂ ਆਪਾਂ ਖੇਤਾਂ 'ਚ ਫਿਰਦੇ, ਜਦੋਂ ਆਪਾਂ ਨੂੰ ਨਹੀਂ ਪਤਾ, ਫਿਰ ਉਹਨਾਂ ਨੂੰ ਕੀ ਪਤਾ? ਉਹਨਾਂ ਦੇ ਜਿਹੜੇ 4 ਰੁਪਏ ਵੱਧ ਬਚਣਗੇ, ਉਹਦਾ ਤੁਹਾਨੂੰ ਉਹ ਜ਼ਿੰਕ ਚੁਕਾ ਦੇਣਗੇ ਵੀ ਆਹ ਚੱਕ ਕੇ ਲੈ ਜਾਓ ਯਾਰ ਫਲਾਣੀ ਕੰਪਨੀ ਦੀ। ਪਹਿਲਾਂ ਤਜਰਬਾ ਕਰਿਆ ਕਰੋ, ਭਾਵੇਂ ਕਿੱਲੇ ਤੇ ਕਰੋ, 2 ਕਿੱਲੇ ਤੇ ਕਰੋ, ਉਸ ਤੋਂ ਬਾਅਦ ਸਾਰੇ ਖੇਤ 'ਚ ਵਰਤਿਆ ਕਰੋ। ਬਾਕੀ ਵੀਡੀਓ ਸ਼ੇਅਰ ਕਰ ਦਿਓ ਭਰਾਵੋ, ਜਿਉਂਦੇ ਵਸਦੇ ਰਹੋ।